ਲਓ ਵੀ ਮਿੱਤਰੋ, ਆਪਣੇ ਨਵੇਂ ਬਲੌਗ ਦੇ ਵਿੱਚ ਸਵਾਗਤ ਹੈ। ਤੇ ਆਪਾਂ ਵੱਢਦੇ ਆ ਹਰਾ ਤੇ ਨੇ ਬਲੌਗ ਬਣਾਵਾਂਗੇ ਨੇ ਹਰਾ ਵੱਢਾਂਗੇ। ਦੁਪਹਿਰਾ ਹੋ ਗਿਆ, ਫਿਰ ਪਸ਼ੂਆਂ ਦਾ ਟਾਈਮ ਹੋ ਜੂ ਤੇ ਬਰਸੀਮ ਵੱਢਦੇ ਆ। ਲਓ ਹਰਾ ਪਹਿਲਾਂ ਝੋਟੀ ਲੈ ਕੇ ਆਏ ਸੀ, ਉਹ ਨਵੇਂ ਦੁੱਧ ਕਰਾ ਕੇ ਲਿਆਏ। ਹਾਂ ਟਿੱਗੀ ਹੈ, ਸਾਰੀ ਰਾਤ ਹੋ ਗਈ ਰਿੰਗਦੀ ਨੂੰ। ਪਹਿਲਾਂ ਤਿੰਨ ਚਾਰ ਵਾਰ ਟੀਕਾ ਭਰਾ ਲਿਆ, ਰਹੀ ਨਹੀਂ, ਤੇ ਹੁਣ ਪਿੱਪਲਾਂ ਲੈ ਕੇ ਗਏ ਸੀ। ਆਹ ਹਰਾ ਆਪਣਾ ਦਾਤੀ ਭਾਲਦੇ ਕਿੱਥੇ ਹੈ, ਬਹੁਤ ਵੱਧ ਰਿਹਾ ਹੈ, ਹੁਣ ਡਿੱਗਣ ਲੱਗ ਗਈ ਬਸ ਬਰਸੀਮ। ਤੇ ਦਾਤੀ ਮੈਨੂੰ ਲੱਗਦਾ ਚੱਕ ਕੇ ਨਹੀਂ ਲਿਆਏ ਇੱਥੇ। ਤੇ ਆਪਣੇ ਬਲੌਗ ਨੂੰ ਸ਼ੇਅਰ ਜ਼ਰੂਰ ਕਰਨਾ, ਲਾਈਕ ਕਰਨਾ। ਵੱਢਦੇ ਹਾਂ ਦਾਤੀ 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 ਇੱਥੇ ਵੀ ਨਹੀਂ ਹੈਗੀ, ਇੱਥੇ ਧਰਤੀ ਨਾਲ ਵੀ ਲੈ ਆਈ। ਦੇ ਵਿੱਚ ਭਾਲਦੇ ਹਾਂ। ਉੱਥੋਂ ਕੱਲ੍ਹ ਵੱਢੀ ਸੀ, ਉੱਥੇ ਤਾਂ ਮੇਰੀ ਮਿਲੀ ਨਹੀਂ ਹੈਗੀ। ਉਰੇ ਦੇਖਦੇ ਹਾਂ ਕਿੱਥੇ ਧਰੀ ਹੈ। ਹੂੰ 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 ਆਪ ਹੀ ਹੈ ਦਾਤੀ, ਅੰਦਰ ਹੀ ਪਈ ਸੀ ਉੱਧਰ ਤੇ। ਲੋ ਵੀ ਆਪਾਂ ਵੱਢਦੇ ਆ ਬਰਸੀਨ ਆਹ ਤਾਂ ਦਾਤੀ। ਤੇ ਆਪਣੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨ ਦੇਣਾ, ਲਾਈਕ ਕਰ ਦੇਣਾ। ਹੂੰ ਵੱਢਣੀ ਤਾਂ ਸੌਖੀ ਹੈ ਬਰਸੀਨ, ਕੋਈ ਔਖੀ ਨਹੀਂ ਹੈਗੀ। ਤੇ ਆਪਣੇ ਬਲੌਗ ਨੂੰ ਸ਼ੇਅਰ ਜ਼ਰੂਰ ਕਰ ਦੇਣਾ, ਲਾਈਕ ਕਰ ਦੇਣਾ। ਤੇ ਆਪਾਂ ਵੱਢਦੇ ਹਾਂ ਬਰਸੀਮ। ਦੁਪਹਿਰਾ ਹੋ ਗਿਆ, ਫਿਰ ਪਾਵਾਂਗੇ ਪਸ਼ੂਆਂ ਨੂੰ ਕੁੱਟ ਕੇ। ਹੁਣ ਨੂੰ ਮੋਟਰ ਚਲਾਉਣੀ ਸੀ ਤੇ ਝੜ ਕਰਕੇ ਦੋ ਕੁ ਦਿਨ ਖੜ੍ਹਦੀ ਹੈ ਵੀ, ਫਿਰ ਚਲਾਵਾਂਗੇ। ਤੇ ਕਣਕ ਦੂਜੀ ਵਾਰ ਦੀ ਰਹਿੰਦੀ ਹੈ ਵਿੱਚ ਰਮਾਉਣ ਵਾਲੀ, ਫਿਰ ਉਹ ਰਮਾਵਾਂਗੇ। ਹੁਣ ਚੱਕ ਦਿੰਦੇ ਹਾਂ ਫੱਟੇ।
ਜੱਟਾਂ ਦੇ ਕੰਮ ਪੁੱਠੇ, ਜੱਟਾਂ ਨੂੰ ਹੋਰ ਤਾਂ ਕੋਈ ਕੰਮ ਨਹੀਂ, ਬਸ ਖੇਤੀ ਆ ਪੱਲੇ, ਤੇ ਕੋਈ ਹੋਰ ਕਰ ਵੀ ਨਹੀਂ ਸਕਦਾ। ਆਹੀ ਹੈ, ਪੜ੍ਹ ਪੜ੍ਹ ਕੇ ਖੇਤੀ ਸਾਂਭਣੀ ਪੈਂਦੀ ਹੈ ਤੇ ਨੌਕਰੀਆਂ ਮਿਲਦੀਆਂ ਘੱਟ ਨੇ, ਆ ਕਰ ਨਹੀਂ ਸਕਦੇ। ਚੱਕੀ ਚੱਲ ਚੱਕੀ ਚੱਕੀ ਫੱਟੇ ਪੁੱਤਰਾ, ਓ ਚੱਕੀ ਚੱਲ ਚੱਕੀ ਚੱਲ ਹੋ, ਚੱਕੀ ਚੱਲ ਚੱਕੀ ਚੱਲ ਫੱਟੇ ਪੁੱਤਰਾ, ਚੱਕੀ ਚੱਲ ਚੱਕੀ ਚੱਲ ਫਟੇ ਮਿੱਤਰਾ। ਉਹ ਮਿਹਨਤਾਂ ਨੂੰ ਫਲ ਬੜੇ ਲੱਗਦੇ ਬੜੇ। ਬੱਲੇ ਬੱਲੇ, ਲਾਤੀ ਲਵੀ ਬਰਸੀਨ ਵੱਢਤੀ, ਭਰੀ ਵੱਢਣੀ ਹੈ। ਸੂਰਜ ਵੀ ਨਿਕਲਿਆ ਗਰਮੈਸ਼ ਬੱਲੇ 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 ਬੱਲੇ, ਲਾਤੀ ਲਵੀ ਬਰਸੀਨ ਵੱਢਤੀ, ਭਰੀ ਵੱਢਣੀ ਹੈ। ਸੂਰਜ ਵੀ ਨਿਕਲਿਆ ਗਰਮੈਸ਼ ਬੱਲੇ ਬੱਲੇ ਬੱਲੇ। ਉਹ ਵੀ ਮਿੱਤਰੋ ਆਪਣੇ ਬਰਸੀਨ ਵੱਢਤੀ ਤੇ ਭਰੀ ਪਾਤੀ ਤੇ ਪਾਈ ਜਾਂਦਾ ਮੇਰਾ।